ਧੰਨ ਵਾਹਿਗੁਰੂ ਸਾਹਿਬ ਜੀ। ਤੁਮਰੀ ਸ਼ਰਨ ਤੁਮਾਰੀ ਆਸਾ। ਤੁਮ ਹੀ ਸਜਨ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ। ਨਾਨਕ ਕਰ ਕੇ ਗੋਲੇ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ। ਬੜੇ ਹੀ ਭਾਗ ਹਨ ਜਗਤ ਗੁਰੂ ਜਗਤ ਦੇ ਸਾਂਝੇ ਰਹਿਬਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਉਹ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਆਸੀਸ। ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ। ਗੁਰਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਬੜੇ ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਜਿਸ ਸੁਆਣੀਆਂ ਨੇ ਅਤੇ ਜਿਸ ਇਸਤਰੀਆਂ ਨੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਤੰਤਰ ਮੰਤਰ ਰਿੱਧੀਆਂ ਸਿੱਧੀਆਂ ਚਲਾਈਆਂ ਨੇ, ਕਿਸੇ ਅਰਥ ਉਹਨਾਂ ਦੀ ਰਿੱਧੀ ਸਿੱਧੀ ਨਹੀਂ ਆਈ, ਕਿਸੇ ਹਿਸਾਬ ਦੇ ਵਿੱਚ ਨਹੀਂ ਆਈ। ਲੱਖਾਂ ਯਤਨ ਕੀਤੇ ਉਹਨਾਂ ਨੇ, ਲੱਖਾਂ ਵਾਰ ਮੰਤਰ ਪੜ੍ਹੇ, ਲੱਖਾਂ ਵਾਰ ਮੰਤਰ ਲਿਖੇ ਗਏ, ਪਰ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਤੇ ਇੱਕ ਵੀ ਅਸਰ ਨਾ ਕੀਤਾ। ਤਾਂ ਉਹਨਾਂ ਦੇ ਵਿੱਚ ਜਿਹੜੀ ਨੂਰ ਸਾਹ ਸੀ, ਉਹਨਾਂ ਦੀ ਮੁਖੀ ਸੀ, ਤਾਂ ਉਹ ਸਾਰਿਆਂ ਨੂੰ ਕਹਿੰਦੀ ਹੈ ਕਿ ਹੁਣ ਇੱਥੇ ਰਿੱਧੀ ਸਿੱਧੀ ਆਪਣੀ ਕੋਈ ਕੰਮ ਨਹੀਂ ਕਰਦੀ, ਇਹ ਕੋਈ ਰੱਬੀ ਅਵਤਾਰ ਨੇ, ਕਿਉਂਕਿ ਅਸੀਂ ਬਿਸਾ ਬਿਨਾਂ ਜਾਣੇ, ਬਿਨਾਂ ਸੋਚੇ ਸਮਝੇ ਇਹਨਾਂ ਤੇ ਆਪਣੀਆਂ ਰਿੱਧੀਆਂ ਸਿੱਧੀਆਂ ਚਲਾ ਰਹੇ ਹਾਂ। ਹੁਣ ਤੱਕ ਸਾਡੀ ਰਿੱਧੀ ਸਿੱਧੀ ਹਰ ਇੱਕ ਤੇ ਚੱਲੀ ਹੈ, ਭਾਵੇਂ ਕੋਈ ਫਕੀਰ ਆਇਆ ਹੈ, ਭਾਵੇਂ ਸਾਧੂ ਆਇਆ, ਭਾਵੇਂ ਕੋਈ ਆਮ ਇਨਸਾਨ ਆਇਆ, ਤਾਂ ਸਾਰਿਆਂ ਤੇ ਅਸੀਂ ਨੇ ਚਲਾਈਆਂ ਨੇ, ਤਾਂ ਇਹਨਾਂ ਤੇ ਕਿਉਂ ਨਹੀਂ ਚੱਲ ਰਹੀ? ਇਹਦਾ ਕਾਰਨ ਇੱਕੋ ਹੀ ਹੈ ਕਿ ਇਹ ਕੋਈ ਰੱਬੀ ਅਵਤਾਰ ਹੈ। ਸਾਰਿਆਂ ਨੂੰ ਕਿਹਾ ਕਿ ਹੁਣ ਉਹਨਾਂ ਦੇ ਮੁਬਾਰਕ ਚਰਨ ਫੜ ਲਈਏ, ਤਾਂ ਆਪਾਂ ਤਰਲਾ ਕਰੀਏ ਕਿ ਸਾਡੇ ਗੁਨਾਹ, ਸਾਡੇ ਮਾ ਪਾਪ ਜੋ ਅਸੀਂ ਕੀਤੇ ਨੇ, ਸਾਨੂੰ ਮਾਫ ਕਰ ਦੇ। ਸਾਰਿਆਂ ਨੇ ਇੱਦਾਂ ਕੀਤਾ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਮੁਬਾਰਕ ਚਰਨ ਫੜੇ।
ਉਹ ਗਲਤੀਆਂ ਮੰਨ ਰਹੀਆਂ ਨੇ, ਮਾਫੀਆਂ ਮੰਗ ਰਹੇ ਨੇ। ਹਾਲਾਂਕਿ ਮਾਫੀ ਉਹਨਾਂ ਨੂੰ ਇੱਦਾਂ ਦੇ ਕਰਮ ਨੇ, ਉਹਦੇ ਨਾਂ ਮਾਫੀਆਂ ਦੇ ਉਹ ਤਰਸ ਦੇ ਲਾਇਕ ਨਹੀਂ ਨੇ। ਕੋਈ ਨਗਰ ਦੇ ਵਿੱਚ ਦੀ ਲੰਘਿਆ ਹੈ, ਕਿਸੇ ਨੇ ਆਪਣਾ ਜ਼ਰੂਰੀ ਕੰਮ ਕਰਨਾ ਹੈ, ਕੋਈ ਹੋਰ ਕਾਰਜ ਕਰਨਾ ਹੈ, ਇਹਨਾਂ ਨੇ ਬੜੀ ਲੁੱਟ ਖੋਹ ਕੀਤੀ ਸੀ। ਪਤਾ ਨਹੀਂ ਕਿੰਨਿਆਂ ਦੇ ਘਰ ਜਿਹੜੇ ਉਜੜੇ ਹੋਣਗੇ, ਕਈ ਜਿਹੜੇ ਵਸੇ ਉਜੜੇ ਹੋਣਗੇ, ਵਸਦੇ ਵਸਦੇ ਉਜੜੇ ਹੋਣਗੇ, ਕਈ ਘਰ ਬੇਘਰ ਹੋਏ ਹੋਣਗੇ। ਗੁਰੂ ਨਾਨਕ ਦੇਵ ਮਹਾਰਾਜ ਜੀ ਤਾਂ ਉਹਨਾਂ ਨੂੰ ਹੁਣ ਉਪਦੇਸ਼ ਦੇ ਰਹੇ ਨੇ ਕਿ ਇਹਨਾਂ ਦੇ ਵਿੱਚ ਤੁਸੀਂ ਆਪਣੇ ਔਗਣ ਅਤੇ ਆਪਣੀ ਜਿੱਥੇ ਤੱਕ ਤੁਸੀਂ ਗੁਨਾਹ ਕੀਤੇ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਅਸੀਂ ਤੁਹਾਨੂੰ ਸੁਣਾਉਂਦੇ ਹਾਂ, ਤਾਂ ਇਹਨਾਂ ਦੇ ਵਿੱਚ ਆਪਣੇ ਆਪ ਹੀ ਲੱਭ ਲਓ। ਮੈਂ ਨਹੀਂ ਤੁਹਾਨੂੰ ਕਹਿੰਦਾ ਕਿ ਤੁਹਾਡੇ ਵਿੱਚ ਆਹ ਔਗਣ ਨੇ, ਤੁਹਾਡੇ ਵਿੱਚ ਆਹ ਕਮੀ ਹੈ, ਤੁਹਾਡੀ ਕਮੀ ਦਾ, ਤੁਹਾਡੀ ਅੰਦਰ ਦੀ ਅਵਸਥਾ ਦਾ ਤੁਹਾਨੂੰ ਪਤਾ ਹੈ। ਤਾਂ ਹੁਣ ਉਹ ਤਾਂ ਨਿਮਾਣੀ ਹੋਈਆਂ, ਸਾਰਾ ਨਗਰ ਮੁਬਾਰਕ ਚਰਨਾਂ ਤੇ ਪਿਆ ਸੀ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਸ ਸਮੇਂ ਸ਼ਬਦ ਉਚਾਰਨ ਕੀਤਾ ਹੈ ਸੂਹੀ ਰਾਗ ਦੇ ਅੰਦਰ, ਜੋ ਸਤਿਗੁਰਾਂ ਦਾ ਪਾਵਨ ਅੰਕ ਸੱਤ ਸੌ ਬਾਹਠ ਅੰਗ ਤੇ ਇਹ ਸੁਭਾਏਮਾਨ ਸ਼ਬਦ ਹੈ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਕਿਰਪਾ ਕਰਦੇ ਨੇ। ਸੂਹੀ ਮਹੱਲਾ ਪਹਿਲਾ ਕੁਚੱਜੀ। ਇੱਕ ਹੁੰਦਾ ਸੁਚੱਜੀ, ਇੱਕ ਹੁੰਦਾ ਕੁਚੱਜੀ, ਜਿਹੜਾ ਮੰਨ ਲਓ ਜਿਹਨੂੰ ਢੰਗ ਨਾ ਹੋਵੇ ਕਿਸੇ ਤਰੀਕੇ ਦਾ, ਨਾ ਬੋਲਣ ਦਾ, ਨਾ ਕੰਮ ਕਾਰ ਦਾ, ਕਿਸੇ ਦੇ ਵੀ ਕੰਮ ਦੇ ਵਿੱਚ ਜੋ ਪੂਰੀ ਨਾ ਹੋਵੇ ਉਹਨੂੰ ਕੁਚੱਜੀ, ਕੰਮ ਨੂੰ ਸਿੱਧਾ ਕਰਦਾ ਕਰਦੀ ਵੀ ਪੁੱਠੀ ਕਰ ਦੇਵੇ ਕੰਮ ਨੂੰ, ਉਹਨੂੰ ਕੁਚੱਜੀ ਕਹਿੰਦੇ ਨੇ, ਜਾਂ ਕੁਢੰਗ ਕਹਿ ਲਈਏ, ਕੁਚੱਜਾ ਕਹਿ ਲਈਏ। ਤਾਂ ਹੁਣ ਰਿੱਧੀਆਂ ਸਿੱਧੀਆਂ ਦੀਆਂ ਮਾਲਕ ਨੇ, ਜੇ ਗੁਰੂ ਨਾਨਕ ਦੇਵ ਮਹਾਰਾਜ ਜੀ ਉੱਥੇ ਨਾ ਜਾਂਦੇ, ਉਹਨਾਂ ਦਾ ਤਾਂ ਚੱਲਦਾ ਸੀ, ਉਹ ਤਾਂ ਉਹਨਾਂ ਦਾ ਤਾਂ ਆਪਾਂ ਸਿੱਧੇ ਹੀ ਸੀ ਨਾ, ਉਹਨਾਂ ਦਾ ਕੁਚੱਜਾ ਕਦੋਂ ਹੋਇਆ? ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਗਏ, ਕਿਉਂਕਿ ਉਹਨਾਂ ਨੇ ਦੱਸਿਆ ਕਿ ਤੁਹਾਡਾ ਇਹ ਕੁਚੱਜ ਹੈ ਜਿਹੜਾ ਤੁਸੀਂ ਕਰਦੇ ਹੋ, ਇਹ ਜੋ ਕੰਮਕਾਰ ਤੁਸੀਂ ਕਰਦੇ ਹੋ ਨਾ, ਲੋਕਾਂ ਨੂੰ ਲੁੱਟਦੇ ਹੋ, ਤਾਂ ਇਹਨਾਂ ਦਾ ਜਦੋਂ ਹਿਸਾਬ ਕਿਤਾਬ ਹੋਣਾ ਤੁਹਾਨੂੰ ਫਿਰ ਆਪਣੇ ਆਪ ਸ਼ਰਮਸ਼ਾਰ ਆਵੇਗੀ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸ਼ਬਦ ਉਚਾਰਨ ਕੀਤਾ ਕੁਚੱਜੀ, ਕੂੜ, ਜਿਹੜਾ ਅੰਦਰ ਕੂੜ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਹਨਾਂ ਦਾ ਜ਼ਿਕਰ ਕੀਤਾ ਹੈ, ਮੰਝ ਕੁਚੱਜੀ ਅਮਾਮਣ ਦੋਸੜੇ। ਤਾਂ ਜਦੋਂ ਸ਼ਬਦ ਉਚਾਰਨ ਕਰਦੇ ਨੇ ਕਿ ਅਸੀਂ ਜਿਹੜੇ ਆ ਗੁਨਾਹ ਇੱਦਾਂ ਦੇ ਕੀਤੇ ਨੇ, ਜਿਹੜੀ ਕੁਚੱਜੀ ਕੋਝੇ ਕੰਮ ਵਾਲੀ, ਕੋਝੇ ਕੰਮ ਕਰਨ ਵਾਲੀ। ਅਮਾਮਣ ਜਿਹੜਾ ਹੁੰਦਾ ਗਾ, ਜਿਸ ਜੋ ਕੰਮ ਕੀਤਾ ਹੋਵੇ, ਮੰਨ ਲਓ ਜਿਹਦੇ ਵਿੱਚ ਗੁਨਾਹ ਕੀਤਾ, ਜਿਹੜਾ ਨਾ ਤਰਸਯੋਗ ਹੋਵੇ, ਉਹਨੂੰ ਅਮਾਵਸ ਕਹਿੰਦੇ ਨੇ। ਜਿਹਤੇ ਨਾ ਤਰਸ ਕੀਤਾ ਜਾਵੇ, ਉਹਨਾਂ ਦੇ ਗੁਨਾਹ, ਉਹਨਾਂ ਦੇ ਪਾਪ ਇੱਦਾਂ ਦੇ ਨੇ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਨੂੰ ਦੱਸ ਰਹੇ ਨੇ ਕਿ ਮੰਝ ਕੁਚੱਜੀ ਅਮਾਬਣ ਡੋਸੜੇ ਹਉ ਕਿਉ ਸਹੁ ਰਾਵਣ ਜਾਉ ਜੀਉ।
ਸਾਡੇ ਦੇ ਵਿੱਚ ਅਮਾਵਸ ਹੈ, ਸਾਡੇ ਦੇ ਵਿੱਚ ਉਹ ਕੰਮ ਨੇ, ਸਾਡੇ ਦੇ ਵਿੱਚ ਉਹ ਕੰਮ ਕੀਤੇ ਨੇ ਅਸੀਂ, ਜਿਹੜਾ ਇਹ ਕਿਸੇ ਦੇ ਸੁਣਦੇ ਵੀ ਤਰੇਲੀਆਂ ਪੈਂਦੀਆਂ ਨੇ। ਕੰਮ ਕਰਨਾ ਤਾਂ ਬੜੀ ਦੂਰ ਦੀ ਗੱਲ ਹੈ, ਤੁਸੀਂ ਇੱਦਾਂ ਦੇ ਕੰਮ ਕੀਤੇ ਨੇ, ਕਿਸੇ ਦਾ ਜਤ ਸਤ ਭੰਗ ਕੀਤਾ, ਕਿਸੇ ਸਾਧੂ ਨੂੰ ਧਰਮ ਤੋਂ ਡੁਲਾਇਆ, ਬਹੁਤ ਕੁਝ ਤੁਸੀਂ ਕੀਤਾ ਹੈ। ਤਾਂ ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਕਿ ਹੁਣ ਹਉ ਸੋ ਕਿਉ ਸਹੁ ਰਾਵਣ ਜਾਓ ਜੀਉ। ਰਾਵਣ ਮਤਲਬ ਸਹੁ ਰੱਬ ਦੀ ਗੱਲ ਕਰਦੇ ਨੇ, ਉਸ ਕੰਤ ਪ੍ਰਮਾਤਮਾ ਦੀ ਗੱਲ ਕਰਦੇ ਨੇ। ਹੁਣ ਉਹਨੂੰ ਰਾਵਣ ਹੈ, ਉਹਦੀ ਰਜ਼ਾ ਦੇ ਵਿੱਚ ਚੱਲਣਾ ਹੈ ਜਾਂ ਉਹਨੂੰ ਪ੍ਰਸੰਨ ਕਰਨਾ ਹੈ, ਕਿਸ ਤਰੀਕੇ ਦੇ ਨਾਲ ਕੀਤਾ ਜਾਵੇ, ਬੜਾ ਮੁਸ਼ਕਲ ਹੈ। ਅਤੇ ਸਤਿਗੁਰੂ ਕਹਿੰਦੇ ਨੇ ਇੱਕ ਦੋ ਇੱਕ ਚੜ੍ਹੰਦੀਆਂ ਕੌਣ ਜਾਣੈ ਮੇਰਾ ਨਾਮ ਜੀ। ਇਸ ਦੁਨੀਆ ਦੇ ਵਿੱਚ ਇੱਕ ਦੋ ਇੱਕ ਚੜ੍ਹੰਦੀਆਂ ਨੇ। ਕੋਈ ਰੱਬ ਦਾ ਪਿਆਰਾ ਆਇਆ ਹੋਣਾ ਤੁਹਾਡੇ ਨਗਰ ਦੇ ਵਿੱਚ, ਉਹ ਤੁਹਾਡੇ ਤੋਂ ਵੀ ਚਾਰ ਗੁਣਾ ਅੱਗੇ ਹੋਣਾ, ਦਸ ਗੁਣਾ ਅੱਗੇ ਹੋਣਾ, ਪਰ ਉਹ ਰੱਬ ਦਾ ਪਿਆਰਾ ਤੁਹਾਡੇ ਕੋਲ ਨਹੀਂ ਬੋਲਿਆ, ਵੱਖਰੀ ਗੱਲ ਹੈ। ਪਰ ਤੁਸੀਂ ਉਹਨਾਂ ਨੂੰ ਨਗਰ ਦੇ ਵਿੱਚ ਆਇਆ, ਬਹੁਤ ਕੁਝ ਉਹਨਾਂ ਨੂੰ ਆਏ ਹੋਣਗੇ ਇੱਦਾਂ ਦੇ ਬੜੇ ਸਾਧੂ। ਪਰ ਗੱਲ ਚੇਤਾ ਰੱਖਿਓ ਕਿ ਮੈਂ ਚੰਗਾ ਹਾਂ, ਮੇਰਾ ਮੈਂ ਹੀ ਕਰਦਾ ਪਾਇਆ, ਇਹ ਦੁਨੀਆ ਰੱਬ ਨੇ ਬਣਾਈ ਹੈ, ਇੱਕ ਤੋਂ ਇੱਕ ਚੜ੍ਹੰਦੀਆਂ, ਇੱਕ ਤੋਂ ਇੱਕ ਉੱਪਰ ਨੇ, ਕੌਣ ਜਾਣੈ ਮੇਰਾ ਨਾਂ ਜੀ, ਉਹਨਾਂ ਦੇ ਵਿੱਚ ਤੁਹਾਡਾ ਨਾਂ ਕਿਤੇ ਵੀ ਨਹੀਂ। ਜੇ ਮੈਂ ਹੰਕਾਰ ਕਰਦਾ ਕਿਸੇ ਗੱਲ ਦਾ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਦੁਨੀਆ ਦੇ ਵਿੱਚ ਰੱਬ ਨੇ ਇੱਦਾਂ ਦੇ ਬਣਾਏ ਨੇ ਕਿ ਬੜੀ ਚੜ੍ਹਦੀ ਤੋਂ ਚੜ੍ਹਦੀ ਦੁਨੀਆ ਪਈ ਹੈ। ਗਿਆਨ ਕਰਕੇ ਧਾਰਮਿਕ ਰਸਤੇ ਤੇ ਚੱਲਦੇ ਨੇ, ਦਾਨ ਪੁੰਨ ਕਰਨ ਦੇ ਵਿੱਚ ਬਹੁਤ ਰੱਬ ਦੀ ਮਿਹਰ ਹੈ ਜਿਹੜੇ ਕਰਦੇ ਨੇ। ਅਤੇ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਜਿਨੀ ਸਖੀ ਸਹੁ ਰਾਵਿਆ ਸੇ ਅੰਬੀ ਛਾਬੜੀਆ ਹੈ ਜੀਉ। ਜਿਸ ਤਰ੍ਹਾਂ ਛਾਂ ਦੇ ਵਿੱਚ ਬਹਿਣਾ, ਅੰਬ ਦਾ ਬੂਟਾ ਹੋਵੇ ਉਹਦੀ ਛਾਂ ਦੇ ਵਿੱਚ ਬਹਿਣਾ, ਤਾਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਕਿ ਇਹ ਕੁਚੱਜੀ ਢੰਗ ਵਾਲੀਆਂ ਨੇ ਜਿਹੜੀਆਂ ਨਾ, ਉਹ ਤਾਂ ਛਾਂ ਤੋਂ ਵੀ, ਅੰਬ ਤੋਂ ਵੀ ਇਹਨਾਂ ਤੋਂ ਵਾਂਝੀਆਂ ਰਹਿੰਦੀਆਂ ਨੇ। ਅੰਬ ਦਾ ਭਾਵ ਕਿ ਚੰਗੇ ਗੁਣਾਂ ਤੋਂ, ਕਿ ਉਹ ਵਾਂਝੇ ਰਹਿੰਦੇ ਨੇ ਅਤੇ ਜਿਹੜੀ ਰੱਬ ਦੀ ਰਜ਼ਾ ਦੇ ਵਿੱਚ ਚੱਲਦੇ ਨੇ ਉਹ ਤਾਂ ਬੜੀ ਰਹਿਮਤਾਂ ਮਾਣਦੇ ਨੇ। ਹਰ ਇੱਕ ਦੇ ਕੋਲੋਂ ਪਿਆਰ ਮੁਹੱਬਤ ਮਿਲਦੀ ਹੈ, ਹਰ ਇੱਕ ਦੇ ਨਾਲ ਪਿਆਰ ਦੇ ਨਾਲ ਵਿਚਰਦੇ ਨੇ। ਸੇ ਗੁਣ ਮੰਝ ਨ ਆਵਨੀ ਹਉ ਕੈਸੀ ਦੋਸ ਧਰਿਓ ਜੀਉ। ਹੁਣ ਮੰਝ ਮਤਲਬ ਮੇਰੇ ਦੇ ਵਿੱਚ, ਮੈਂ ਮੇਰੇ ਦੇ ਵਿੱਚ ਇੱਦਾਂ ਦੇ ਗੁਨਾਹ ਨੇ, ਇੱਦਾਂ ਦੇ ਮੈਂ ਪਾਪ ਕੀਤੇ ਹੋਏ ਨੇ, ਤਾਂ ਜਿਹੜਾ ਵੀ ਦੋਸ਼ ਮੈਂ ਦੂਜੇ ਦੇ ਵੱਲ ਤੱਕਦਾ, ਉਹ ਤੋਂ ਪਹਿਲਾਂ ਦਸ ਦੋਸ਼ ਮੇਰੇ ਵਿੱਚ ਨੇ। ਜਿਹੜਾ ਮੈਂ ਕਿਸੇ ਦੇ ਔਗਣ ਕੱਢਦਾ ਤਾਂ ਉਹ ਤੋਂ ਪਹਿਲਾਂ ਦਸ ਕਿ ਲੱਖਾਂ ਹੀ ਨੇ ਆਪਣੇ ਦੇ ਵਿੱਚ। ਸੌ ਉਲਾਮੇ ਦਿਨੈ ਕੇ ਰਾਤੀ ਮਿਲਣ ਸਹੰਸ।
ਤਾਂ ਲੱਖਾਂ ਹੀ ਗੁਣਾ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਦੋਸ਼ ਆਪਣੇ ਦੇ ਵਿੱਚ ਨੇ, ਕਿਆ ਗੁਣ ਤੇਰੇ ਵਿਥਰਾਂ ਹਉ, ਕਿਆ ਕਿਆ ਘਿੰਨਾ ਤੇਰਾ ਨਾਉ ਜੀਉ। ਹੁਣ ਕਿਹੜੇ ਕਿਹੜੇ ਰੱਬ ਦੇ ਗੁਣ ਬਿਆਨ ਕੀਤੇ ਜਾਣ ਅਤੇ ਮੇਰਾ ਕਿਹੜਾ ਕਿਹੜਾ ਜਿਹੜਾ ਗੁਨਾਹ ਹੈ ਉਹ ਇੱਥੇ ਬਿਆਨ ਕੀਤਾ ਜਾਵੇ। ਰੱਬ ਦੇ ਗੁਨਾਹ ਵੀ ਜਿਹੜੇ ਰੱਬ ਨੇ ਰਹਿਮਤ ਵੀ ਅਨੇਕਾਂ ਤਰੀਕਿਆਂ ਦੇ ਨਾਲ ਕੀਤੀ ਅਤੇ ਇਸ ਇਨਸਾਨ ਨੇ ਗੁਨਾਹ ਵੀ ਅਨੇਕਾਂ ਤਰੀਕਿਆਂ ਦੇ ਨਾਲ ਕੀਤੇ ਨੇ। ਉਹ ਕਰਮ ਨਿਵਾਜੀਆਂ ਕਰਦਾ ਥੱਕਦਾ ਨਹੀਂ ਹੈ ਅਤੇ ਇਹ ਰੱਬ ਤੋਂ ਲੈ ਲੈ ਕੇ ਰੱਬ ਦਾ ਦੇਦਾ ਦੇ ਲੈਂਦੇ ਥੱਕ ਥੱਕ ਰਹੇ ਹੈ। ਰੱਬ ਜੀ ਬਖਸ਼ਦੇ ਨੇ, ਇਹ ਗੁਨਾਹ ਕਰਦਾ ਥੱਕਦਾ ਨਹੀਂ। ਰੱਬ ਦੇ ਰਸਤੇ ਤੇ ਜਾਵੇਗਾ, ਇਹਨੂੰ ਥਕਾਵਟ ਹੋਵੇਗੀ, ਇਹਦੇ ਆਲਸ ਪਵੇਗਾ। ਤਾਂ ਜਦੋਂ ਇਹਨੇ ਗੁਨਾਹ ਕਰਨਾ ਤਾਂ ਇਹਨੇ ਨਾ ਦਿਨ ਦੇਖਣਾ ਨਾ ਰਾਤ ਦੇਖਣਾ। ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੋਡੀ ਬਦਲੇ ਜਾਏ। ਇਨਸਾਨ ਦਾ ਸਮਾਂ ਇਹਦੇ ਵਿੱਚ ਲੰਘ ਰਿਹਾ, ਕੁਝ ਖਾਣ ਦੇ ਵਿੱਚ ਲੰਘ ਗਿਆ, ਕੁਝ ਦਿਨ ਦੇ ਵਿੱਚ ਕੰਮਕਾਰ ਝਮੇਲਿਆਂ ਦੇ ਵਿੱਚ ਲੰਘ ਗਿਆ ਅਤੇ ਸਭ ਤੋਂ ਜ਼ਿਆਦਾ ਇਹਦਾ ਗੁਨਾਹਾਂ ਦੇ ਵਿੱਚ ਲੰਘਦਾ। ਇਹਦੇ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਨੂੰ ਬਖਸ਼ਿਸ਼ ਕਰ ਰਹੇ ਨੇ ਕਿ ਭੈਣ ਮੇਰੀ, ਉਹ ਜਿਹੜੇ ਗੁਨਾਹ ਨੇ ਨਾ ਉਹ ਸਾਡੇ ਦੇ ਵਿੱਚ ਅਨੇਕਾਂ ਨੇ। ਇੱਕ ਇੱਕ ਟੋਲ ਨਾ ਅੰਬੜਾ ਹੋ ਸਦ ਕੁਰਬਾਣੇ ਤੇਰੇ ਜਾਓ ਜੀਓ। ਇੱਕ ਟੋਲ ਨਾ, ਮਤਲਬ ਮੈਂ ਦੁਨੀਆ ਦੇ ਵਿੱਚ ਜਦੋਂ ਵਿਚਰਦਾ ਹਾਂ, ਗੁਰੂ ਨਾਨਕ ਦੇਵ ਮਹਾਰਾਜ ਜੀ ਕੰਤ ਦੀ ਅਤੇ ਇਸ ਸੁਹਾਗਣ ਦੀ ਗੱਲ ਕਰਦੇ ਨੇ ਕਿ ਮੈਂ ਜਦੋਂ ਸੁਹਾਗਣਾਂ ਨੂੰ ਵੇਖਦੀ ਹਾਂ ਤਾਂ ਉਹ ਆਪਣੇ ਕੰਤ ਦੇ ਨਾਲ ਪ੍ਰੇਮ ਹੈ ਅਤੇ ਉਹ ਬੜੇ ਆਨੰਦ ਦੇ ਵਿੱਚ ਨੇ। ਜਿੱਦਾਂ ਦਾ ਮਰਜ਼ੀ ਸਮਾਂ ਹੋਵੇ, ਦੁੱਖ ਆ ਜੇ ਸੁੱਖ ਆ ਜੇ, ਉਹ ਕਿਸੇ ਨੂੰ ਟੋਲ ਨਹੀਂ ਕਰਦੀਆਂ, ਮਤਲਬ ਰੱਬ ਦੀ ਰਜ਼ਾ ਦੇ ਵਿੱਚ ਚੱਲਦੀਆਂ ਨੇ। ਇੱਕ ਅਸੀਂ ਆ, ਰੱਬ ਨੇ ਬੜਾ ਕੁਝ ਦਿੱਤਾ ਤਾਂ ਫਿਰ ਵੀ ਰੱਬ ਤੇ ਅਸੀਂ, ਰੱਬ ਨੇ ਇੱਦਾਂ ਕੀਤਾ, ਰੱਬ ਨੇ ਇੱਦਾਂ ਕੀਤਾ, ਫਿਰ ਵੀ ਰੱਬ ਨੂੰ ਅਸੀਂ ਕੋਸਦੇ ਰਹਿੰਦੇ ਹਾਂ। ਰੱਬ ਦੀ ਰਜ਼ਾ ਦੇ ਵਿੱਚ ਰੱਬ ਨੇ ਬਹੁਤਾ ਦਿੱਤਾ ਹੈ ਤਾਂ ਨਹੀਂ ਰੱਬ ਦੀ ਰਜ਼ਾ ਦੇ ਵਿੱਚ ਅਸੀਂ, ਰੱਬ ਨੇ ਸੁੱਖ ਦਿੱਤਾ ਹੈ ਤਾਂ ਨਹੀਂ ਰੱਬ ਦੀ ਰਜ਼ਾ ਦੇ ਵਿੱਚ, ਕਿਉਂਕਿ ਜਿਤਨਾ ਕੁ ਉੱਥੇ ਤੱਕ ਪਹੁੰਚਦੇ ਹਾਂ ਉਦੋਂ ਤੱਕ ਸਾਡੀ ਅਵਸਥਾ ਹੋਰ ਹੋ ਜਾਂਦੀ ਹੈ। ਸਤਿਗੁਰੂ ਕੌਡੀ ਕੌਡੀ ਕਿ ਕੌਡੀਆਂ ਤੋਂ ਹਜ਼ਾਰਾਂ ਤੇ ਪਹੁੰਚ, ਸੈਂਕੜਿਆਂ ਤੇ ਸੈਂਕੜਿਆਂ ਤੋਂ ਹਜ਼ਾਰਾਂ ਤੇ, ਹਜ਼ਾਰਾਂ ਤੋਂ ਲੱਖਾਂ ਤੇ, ਲੱਖਾਂ ਤੋਂ ਕਰੋੜਾਂ ਤੇ ਪਹੁੰਚ ਗਿਆ, ਕਰੋੜਾਂ ਤੋਂ ਬੜਾ ਫੈਲਾਅ ਹੋ ਗਿਆ, ਰੱਜ ਹਜੇ ਵੀ ਨਹੀਂ, ਸਕੂਨ ਹਜੇ ਵੀ ਨਹੀਂ ਹੈ ਰਤਾ ਪਰ। ਸਕੂਨ ਮਿਲਦਾ ਸਿਰਫ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਉਹਦੀ ਰਜ਼ਾ ਦੇ ਵਿੱਚ। ਭਾਵੇਂ ਤੂੰ ਮਹਿਲਾਂ ਦੇ ਵਿੱਚ ਰਹਿਣਾ ਉਹ ਵੀ ਤੇਰਾ ਰੱਬ ਨੂੰ ਪ੍ਰਵਾਨ ਹੈ, ਭਾਵੇਂ ਤੂੰ ਕੁੱਲੀ ਦੇ ਵਿੱਚ ਰਹਿਣਾ ਤੇਰਾ ਉਹ ਵੀ ਪ੍ਰਵਾਨ ਹੈ। ਕਿਉਂਕਿ ਕੁੱਲੀਆਂ ਵਾਲੇ ਵੀ ਰੱਬ ਦੀ ਰਜ਼ਾ ਦੇ ਵਿੱਚ ਨੇ, ਮਹਿਲਾਂ ਵਾਲੇ ਵੀ ਬੜੇ ਰਾਜੇ ਜਨਕ ਵਰਗੇ ਜਿਨ੍ਹਾਂ ਨੇ ਰੱਬ ਨੂੰ ਪਾਇਆ ਸੀ, ਰਾਜਾ ਜਨਕ ਸੀ। ਮੰਨ ਲਓ ਰੱਬ ਦੀ ਰਜ਼ਾ ਦੇ ਵਿੱਚ ਚੱਲਣਾ। ਇਹ ਸੋਇਨਾ ਰੂਪਾ ਰੰਗਲਾ ਮੋਤੀ ਤੈ ਮਾਣਕ ਜੀਓ। ਰੱਬ ਨੇ ਸੋਇਨਾ ਮੰਨ ਲਓ ਸੋਨਾ ਰੂਪਾ ਕਹਿੰਦੇ ਆ ਚਾਂਦੀ ਨੂੰ, ਸੋਨਾ ਰੂਪਾ ਰੰਗਲਾ ਮੋਤੀ ਤੈਮਾ। ਰੱਬ ਨੇ ਇਹ ਸੋਹਣਾ ਸਮਾਂ ਦਿੱਤਾ। ਮੰਨ ਲਓ ਸਾਡੀ ਜ਼ਿੰਦਗੀ ਹੈ ਜਿਹੜੀ, ਇਹ ਇੱਥੇ ਸੋਨੇ ਦੀ, ਚਾਂਦੀ ਦੀ ਅਤੇ ਰੰਗ ਦਾ ਜ਼ਿਕਰ ਕੀਤਾ। ਜਿਵੇਂ ਮਰਜ਼ੀ ਦੁਨੀਆ ਦੇ ਵਿੱਚ ਤੂੰ ਢਾਲੀ ਜਾਈਂ, ਹਾਲਾਂਕਿ ਚਾਂਦੀ ਦਾ, ਸੋਨੇ ਦਾ, ਪਿੱਤਲ ਦਾ, ਭਾਵੇਂ ਹੋਰ ਕੋਈ ਹੈ, ਤਾਂ ਉਹਨੂੰ ਢਾਲ ਕੇ ਦੁਬਾਰਾ ਉਹਦੇ 'ਚ ਗੁੰਜਾਇਸ਼ ਹੈ ਕਿ ਦੁਬਾਰਾ ਬਣਾਇਆ ਜਾ ਸਕਦਾ, ਉਹਨੂੰ ਢਾਲ ਕੇ। ਇੱਕ ਸਰੀਰ ਇੱਦਾਂ ਦਾ ਜੇ ਇੱਕ ਵਾਰ ਗਿਆ ਤਾਂ ਮੁਸ਼ਕਲ ਹੈ ਕਿ ਦੁਬਾਰਾ ਇਹ ਉੱਦਾਂ ਦਾ ਬਣ ਸਕੇਗਾ। ਸਿਰਫ ਇਹ ਮਿੱਟੀ ਦੇ ਵਿੱਚ ਦਫਨਾਇਆ ਜਾਂਦਾ ਅਤੇ ਜਾਂ ਅਗਨ ਭੇਟ ਕੀਤਾ ਜਾਂਦਾ, ਦੁਬਾਰਾ ਨਹੀਂ ਹੁੰਦਾ ਇਹ। ਤਾਂ ਇਹਦੇ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਰੱਬ ਨੇ ਤੈਨੂੰ ਸੋਨੇ ਵਰਗੀ ਦੇਹੀ ਦਿੱਤੀ ਹੈ, ਰੱਬ ਨੇ ਤੈਨੂੰ ਬਹੁਤ ਕੁਝ, ਸੋਨਾ ਬਣਾ, ਚਾਂਦੀ ਬਣਾ, ਇਹਨੂੰ ਰੰਗਲਾ ਬਣਾ ਆਪਣੀ ਜ਼ਿੰਦਗੀ ਨੂੰ। ਕਿੱਦਾਂ ਬਣੇਗੀ ਉਹ? ਦੁਨੀਆ ਦੇ ਵਿੱਚ ਭਾਵੇਂ ਕਿਸੇ ਮਰਜ਼ੀ ਧਰਮ ਨੂੰ ਮੰਨ ਲੈ, ਸਾਰੇ ਧਰਮ ਸਤਿਕਾਰਯੋਗ ਨੇ। ਹੁਣ ਜਿੱਦਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਉਹਨਾਂ ਨੂੰ ਸੁਣਾ ਰਹੇ ਨੇ, ਜਿਤਨੀਆਂ ਉਹ ਬੈਠੀਆਂ ਨੇ, ਮਤਲਬ ਸਾਰੀਆਂ ਮੌਨ ਹੋ ਕੇ ਬਹਿ ਗਈਆਂ, ਕਿਸੇ ਦਾ ਇੱਕ ਇੱਕ ਵੀ ਸਵਾਲ ਨਹੀਂ ਹੈ ਕਿ ਇੱਦਾਂ ਕਿਵੇਂ ਹੋਵੇਗਾ, ਕਿੱਦਾਂ ਹੋਵੇਗਾ। ਗੁਰੂ ਨਾਨਕ ਦੇਵ ਮਹਾਰਾਜ ਜੀ ਸੁਣਾ ਰਹੇ ਨੇ, ਉਹ ਚੁੱਪ ਬੈਠੇ ਨੇ। ਸੇ ਵਸਤ ਸੈ ਦਿੱਤੀਆਂ ਮੈਂ ਤਿਨ ਸਿਉ ਲਾਇਆ ਚਿੱਤ ਜੀਉ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਰੱਬ ਨੇ ਧਨ ਦੌਲਤ ਦਿੱਤੀ, ਰੱਬ ਨੇ ਸੋਹਣਾ ਸਰੀਰ ਦਿੱਤਾ, ਰੱਬ ਨੇ ਸੋਨਾ ਦਿੱਤਾ, ਰੱਬ ਨੇ ਰੂਪਾ ਦਿੱਤਾ, ਇੱਥੇ ਤੱਕ ਵੀ ਕਈ ਮੋਤੀਆਂ ਦੇ ਲਾਲਾਂ ਦੇ ਮਾਲਕ ਨੇ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਜਿਸ ਨੇ ਦਿੱਤਾ ਰੱਬ ਨੂੰ ਵਿਸਾਰ ਕੇ ਇਹ ਬਸ ਉਹ ਦਾਤਾਂ ਦੇ ਨਾਲ ਮੋਹ ਪਾ ਲੈਂਦਾ। ਜਦੋਂ ਦਾਤਾਂ ਦੇ ਨਾਲ ਮੋਹ ਪਾਇਆ, ਸਤਿਗੁਰੂ ਕਹਿੰਦੇ ਨੇ, ਸੇ ਵਸਤ ਸਹਿ ਦਿੱਤੀਆਂ ਮੈਂ ਤਿੰਨ ਸੌ, ਜਿਹੜੀਆਂ ਜਿਹਨੇ ਦਿੱਤੀਆਂ ਨੇ ਉਹਨੂੰ ਤਾਂ ਵਿਸਾਰ ਦਿੰਦਾ, ਜੇ ਜਿਹੜੀਆਂ ਦਾਤਾਂ ਨੇ ਜਿਹਤੋਂ ਲਈਆਂ ਨੇ ਉਹ ਦਾਤਾਂ ਦੇ ਨਾਲ ਮੋਹ ਪੈ ਜਾਂਦਾ। ਤਾਂ ਜਦੋਂ ਮਿੱਟੀ ਮੰਦਰ ਮਿੱਟੀ ਸੰਦੜੇ ਪੱਥਰ ਕੀਤੇ ਰਾਜ, ਮਤਲਬ ਜਿਹੜੇ ਇਹ ਮਹਿਲ ਮਾੜੀਆਂ ਨੇ ਅੱਜ ਤੱਕ ਨਾ ਕਿਸੇ ਦੇ ਨਾਲ ਗਈਆਂ ਨੇ, ਨਾ ਇਹਨਾਂ ਨੇ ਜਾਣਾ। ਤਾਂ ਇਸ ਮਹਿਲ ਮਾੜੀਆਂ ਦੇ ਨਾਲ ਇਤਨਾ ਇਹਨੇ ਮੋਹ ਪਾ ਲਿਆ, ਇਤਨੀ ਮੁਹੱਬਤ ਪਾ ਲਈ ਹੈ, ਜਿਹੜਾ ਆਪਣੇ ਜਨਮ ਨੂੰ ਉਹ ਇੰਨੀ ਟੋਲੀ ਭੁੱਲੀ ਅਸ ਤਿੰਨ ਸੌ ਕੰਤ ਨਾ ਬੈਠੀ ਪਾਸ ਜੀਓ। ਜਿਸ ਰੱਬ ਨੇ ਦਿੱਤਾ, ਮਤਲਬ ਧਾਰਮਿਕ ਕਿਸੇ ਵੀ ਧਰਮ ਦੇ ਮੁਤਾਬਕ ਚੱਲਦਾ, ਉੱਥੇ ਅਰਜ਼ੋਈਆਂ ਕਰਦਾ ਹੈ, ਤਰਲੇ ਕਰਦਾ ਹੈ, ਰੱਬ ਦੇ ਕੋਲੋਂ ਸਾਨੂੰ ਆਹ ਵੀ ਮਿਲ ਜੇ, ਉੱਥੋਂ ਮਿਲ ਗਿਆ ਸਭ ਕੁਝ। ਪਰ ਉਸ ਕੰਤ ਨੂੰ, ਉਸ ਰੱਬ ਨੂੰ ਹਉ ਇੰਨੀ ਟੋਲੀ ਭੁੱਲੀਅਸ, ਰੱਬ ਨੂੰ ਭੁਲਾ ਦਿੰਦਾ, ਇਹਦੇ ਵਸਤੂਆਂ ਯਾਦ ਨੇ। ਅੰਬਰ ਕੁੰਜਾ ਕੁਰਲੀਆਂ ਬਗ ਬੈਠੇ ਆਏ ਜੀਓ। ਮੰਨ ਲਓ ਜਿਸ ਤਰ੍ਹਾਂ ਕੂੰਜਾਂ ਜਿਹਨੇ ਕੁਰਲੀਆਂ ਕਹਿੰਦੇ ਨੇ, ਜਿਸ ਤਰ੍ਹਾਂ ਉਡਾਰੀ ਮਾਰ ਕੇ ਬੜੀ ਦੂਰ ਜਾਣਾ। ਇਹ ਕੂੰਜਾਂ ਨੇ ਜਿਹੜੀਆਂ ਸਾਡੀਆਂ, ਮੰਨ ਲਓ ਜ਼ਿੰਦਗੀ ਜਿਹੜੀ ਹੈ, ਹੁਣ ਕਿਤਨਾ ਸਮਾਂ ਹੋ ਗਿਆ, ਕਈ ਅੱਧੀ ਸਦੀ ਬੀਤ ਗਈ, ਕਈਆਂ ਦੀ ਸਦੀ ਸਦੀ ਬੀਤ ਜਾਂਦੀ ਹੈ।
ਰੱਬ ਦੇ ਦਰ ਤੇ ਉਹ ਫਿਰ ਦੁਬਾਰਾ ਪਰਤ ਕੇ ਉੱਥੇ ਆਉਂਦੇ ਨਹੀਂ, ਕਿਉਂਕਿ ਇਹਨਾਂ ਦਾ ਜਿਤਨਾ ਸਫ਼ਰ ਜਾਂਦਾ ਹੈ, ਉਡਾਰੀ ਜਿਤਨੀ ਉਹਦੀ ਉਡਾਨ ਹੁੰਦੀ ਹੈ, ਉਡਾਰੀ ਭਰਦਾ ਹੈ, ਜਿਤਨਾ ਜਾਂਦਾ ਹੈ, ਸਤਿਗੁਰੂ ਕਹਿੰਦੇ ਉਤਨਾ ਰੱਬ ਤੋਂ ਇਹ ਦੂਰ ਹੁੰਦਾ ਹੈ, ਦੁਬਾਰਾ ਵਾਪਸ ਪਰਤ ਕੇ ਉੱਥੇ ਆਉਂਦਾ ਨਹੀਂ ਹੈ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਸਾਧਨ ਚੱਲੀ, ਜਿਹੜਾ ਅੰਬਰ ਸਾਧਨ ਚੱਲੀ ਸਹੁਰੈ ਕਿਆ ਮੋਹ ਦੇਸੀ ਅੱਗੇ ਜਾਏ ਜੀਓ। ਹੁਣ ਜਦੋਂ ਕੰਤ ਦੇ ਨਾਲ ਜਾਣਾ ਹੈ, ਕੰਤ ਦੇ ਨਾਲ ਉਹ ਜਾ ਸਕਦੀ ਹੈ, ਉੱਥੇ ਸੁਹਾਗਣ ਬਣਾਇਆ ਜਾਂਦਾ ਹੈ ਕਿ ਇਹ ਕੰਤ ਦੇ ਨਾਲ ਚੱਲੀ ਹੈ, ਇਹਦਾ ਵਿਆਹ ਹੋਇਆ, ਇਹ ਸੁਹਾਗਣ ਹੈ, ਅੱਜ ਤੋਂ ਬਾਅਦ ਇਹ ਸੁਹਾਗਣ ਹੈ। ਸਤਿਗੁਰੂ ਕਹਿੰਦੇ ਨੇ ਰੱਬ ਦਾ ਸੁਹਾਗਣ ਬਣ ਕੇ ਵੀ ਇਨਸਾਨ ਦੁਹਾਗਣ ਦੇ ਵਿੱਚ, ਮਤਲਬ ਰੱਬ ਨੂੰ ਪਾ ਕੇ, ਧਰਮ ਨੂੰ ਪਾ ਕੇ ਫਿਰ ਵੀ ਇਨਸਾਨ ਬਣ ਜਾਏ ਧਰਮ ਤੋਂ। ਰੱਬ ਨੇ ਬਹੁਤ ਕੁਝ ਦਿੱਤਾ ਹੈ, ਕਈਆਂ ਨੂੰ ਉਹਨਾਂ ਨੂੰ ਸਮਝਾ ਰਹੇ ਨੇ ਤੁਹਾਨੂੰ ਬਹੁਤ ਕੁਝ ਦਿੱਤਾ ਹੈ, ਰਿੱਧੀਆਂ ਸਿੱਧੀਆਂ ਕਿਸੇ ਵਿਰਲੇ ਦੇ ਹਿੱਸੇ ਦੇ ਵਿੱਚ ਆਉਂਦੀਆਂ ਨੇ। ਸੁੱਤੀ ਸੁੱਤੀ ਝਾਲ ਥੀਆ ਭੁੱਲੀ ਵਾਟੜੀ ਆ ਜੀਉ। ਕਹਿੰਦੇ ਸਾਰਾ ਸਮਾਂ ਬੇਸ਼ੱਕ ਤੁਸੀਂ ਜਾਗਦੇ ਸੀ, ਲੋਕਾਂ ਨੂੰ ਲੁੱਟਦੇ ਸੀ, ਪਰ ਅਸਲ ਦੇ ਵਿੱਚ ਤੁਸੀਂ ਸੁੱਤੇ ਪਏ ਸੀ, ਕਿਉਂਕਿ ਜਿਨ੍ਹਾਂ ਨੂੰ ਤੁਸੀਂ ਲੁੱਟਦੇ ਰਹੇ ਹੋ ਨਾ, ਜਿਨ੍ਹਾਂ ਕਰਕੇ ਧਨ ਦੌਲਤ ਕਰਕੇ ਅਤੇ ਲੋਕਾਂ ਨੂੰ ਮਨਾਂ ਦੇ ਵਿੱਚ ਡਰ ਬੈਠੇ, ਸਾਰਿਆਂ ਨੂੰ ਤੁਸੀਂ ਲੁੱਟਦੇ ਰਹੇ, ਅਸਲ ਦੇ ਵਿੱਚ ਹੁਣ ਤੱਕ ਤੁਸੀਂ ਸੁੱਤੇ ਪਏ ਰਹੇ। ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਉਹਨਾਂ ਨੂੰ ਸਮਝਾ ਰਹੇ ਨੇ ਅਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਜਿਤਨੀਆਂ ਸੁਆਣੀਆਂ ਉਹ ਆਈਆਂ ਸੀ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਵੱਲ ਵੇਖ ਰਹੀਆਂ ਨੇ, ਸਤਿਗੁਰੂ ਸੁਣਾ ਰਹੇ ਨੇ। ਪਰ ਜਦੋਂ ਸਤਿਗੁਰੂ ਸੁਣਾਉਂਦੇ ਨੇ ਤਾਂ ਉਹਨਾਂ ਦੇ ਵਿੱਚ ਜਿਹੜੇ ਤਰਲੇ ਕਰ ਰਹੀਆਂ ਨੇ, ਮਤਲਬ ਰੋਣਾ ਉਹਨਾਂ ਦੇ ਕੋਲ ਕਿ ਸਾਡੇ ਇੱਦਾਂ ਦੇ ਗੁਨਾਹ ਨੇ ਜੋ ਗੁਰੂ ਨਾਨਕ ਦੇਵ ਮਹਾਰਾਜ ਜੀ ਸਾਨੂੰ ਸੁਣਾ ਰਹੇ ਨੇ, ਸਾਡੇ ਇੱਦਾਂ ਦੇ ਪਾਪ ਗੁਨਾਹ ਕੀਤੇ ਹੋਏ ਨੇ, ਅਸਲ ਦੇ ਵਿੱਚ ਉਹ ਸਾਰੇ ਸਾਡੇ ਨੇ। ਕਿ ਰੱਬ ਨੇ ਬਹੁਤ ਕੁਝ ਦਿੱਤਾ, ਦਾਤਾਂ ਦੇ ਨਾਲ ਮੋਹ ਪਾ ਲਿਆ, ਰੱਬ ਨੂੰ ਭੁਲਾ ਗਏ। ਮਤਲਬ ਰਿੱਧੀਆਂ ਸਿੱਧੀਆਂ ਆਈਆਂ, ਜੋ ਵੀ ਕੁਝ ਉਹਨਾਂ ਦੇ ਕੋਲ ਆਇਆ, ਰੱਬ ਤੋਂ ਭੁੱਲ ਗਿਆ। ਤੈਸੈ ਨਾਲੋਂ ਮੁਤੀਅਸ ਦੁੱਖਾਂ ਕੋ ਧਰੀ ਆਸ ਜੀਓ। ਉਹ ਤੋਂ ਰੱਬ ਤੋਂ ਮੂੰਹ ਮੋੜ ਲਿਆ ਦੁੱਖਾਂ ਦੇ ਨਾਲ। ਤੁਧ ਗੁਣ ਮੈਂ ਸਭ ਅਵਗੁਣਾ ਇੱਕ ਨਾਨਕ ਕੀ ਅਰਦਾਸ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਮੁਬਾਰਕ ਚਰਨਾਂ ਦੇ ਵਿੱਚੋਂ ਤਰਲਾ ਕਰਦੇ ਨੇ ਕਿ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਫਿਰ ਤੁਸੀਂ ਦੱਸੋ ਕਿ ਰੱਬ ਦੇ ਦਰ ਤੇ ਹੁਣ ਕਬੂਲ ਕਿਵੇਂ ਹੋਈਏ, ਕਿਉਂਕਿ ਜੇ ਤੁਸੀਂ ਦੱਸਦੇ ਹੋ ਕਿ ਸਾਡੇ ਗੁਨਾਹ ਜਿਹੜੇ ਮੰਝ ਕੁਚੱਜੀ ਅਮਾਮੜ ਡੋਸੜੇ, ਕਿ ਇਹ ਬਖਸ਼ੇ ਨਹੀਂ ਜਾ ਸਕਦੇ, ਤੁਹਾਡੇ ਜਿਹੜੇ ਗੁਨਾਹ ਨੇ ਇਹ ਡੋਸੜੇ ਨੇ ਅਤੇ ਨਾ ਇਹਦੇ ਵਿੱਚ ਕੋਝੇ ਨੇ ਤੁਹਾਡੇ ਗੁਣ, ਤੁਹਾਡੇ ਕੰਮ ਕੋਝੇ ਨੇ, ਤੁਹਾਡੀ ਜਿਹੜੀ ਸੋਚ ਕੋਝੀ ਹੈ, ਤਾਂ ਨਹੀਂ ਬਖਸ਼ੇ ਜਾ ਸਕਦੇ। ਪਰ ਉਹ ਕਹਿੰਦੇ ਨੇ ਜੇ ਮੁਬਾਰਕ ਤੁਹਾਡੇ ਚਰਨਾਂ ਦੇ ਵਿੱਚ ਆ ਗਏ ਆ ਤਾਂ ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਫਿਰ ਕੋਈ ਸਮਾਂ ਅਤੇ ਕੋਈ ਤੁਹਾਡਾ ਸ਼ਬਦ, ਕੋਈ ਇੱਦਾਂ ਦਾ ਵਚਨ ਦਿਓ ਜਿਹੜਾ ਅਸੀਂ ਉਹਨੂੰ ਪੜ੍ਹੀਏ, ਉਹਨੂੰ ਗਾਈਏ, ਅਤੇ ਰੱਬ ਦੇ ਦਰ ਤੇ ਕਬੂਲ ਹੋਈਏ, ਕਿਉਂਕਿ ਕੋਈ ਮੰਦਰ ਜਾਂਦਾ ਹੈ, ਕੋਈ ਮਸੀਤੇ ਜਾਂਦਾ, ਉਹਨਾਂ ਦੇ ਗੁਨਾਹ ਮਾਫ ਹੋ ਜਾਂਦੇ ਨੇ ਜਦੋਂ ਦਰ ਤੇ ਜਾਈਦਾ। ਪਰ ਅਸੀਂ ਤੁਹਾਡੇ ਦਰ ਤੇ ਆਏ ਹਾਂ ਤੁਹਾਨੂੰ ਰੱਬ ਦਾ ਰੂਪ ਸਮਝ ਕੇ, ਕਿਉਂਕਿ ਜਿਹੜੇ ਗੁਨਾਹ ਅਸੀਂ ਕੀਤੇ ਨੇ ਉਹ ਨਾ ਬਖਸ਼ਣ ਯੋਗ ਨੇ, ਪਰ ਫਿਰ ਵੀ ਤੁਹਾਡੇ ਕੋਲ ਆਏ ਹਾਂ। ਤੁਧ ਗੁਣ ਮੈਂ ਅਵਗੁਣਾ ਇੱਕ ਨਾਨਕ ਕੀ ਅਰਦਾਸ। ਇੱਕ ਤੁਹਾਡੇ ਅੱਗੇ ਅਰਦਾਸ ਹੈ, ਤੁਹਾਡੇ ਅਵਗੁਣਾਂ ਨੂੰ ਤੁਸੀਂ ਰਹਿਮਤਾਂ ਕਰਦੇ ਹੋ, ਗੁਣਾਂ ਦੇ ਭਰਿਆਂ ਨੂੰ ਦਾਤਾ ਜੀ ਕਿਰਪਾ ਕਰੋ। ਸਤਿਗੁਰੂ ਕਹਿੰਦੇ ਨੇ ਸਭ ਰਾਤੀ ਸੁਹਾਗਣੀ ਮੈਂ ਡੁਹਾਗਣ ਕਾਈ ਰਾਤ। ਰੱਬ ਨੇ ਤਾਂ ਸਾਰਿਆਂ ਨੂੰ ਸੁਹਾਗਣ ਬਣਾਇਆ, ਰੱਬ ਨੇ ਤਾਂ ਸਾਰਿਆਂ ਨੂੰ ਜਿੰਦ ਦੇ ਕੇ ਸੁਹਾਗਣ ਬਣਾਇਆ, ਤੂੰ ਦੁਹਾਗਣ ਸਾਰੀ ਜ਼ਿੰਦਗੀ ਦੁਹਾਗਣ ਰਹੀ, ਕਿਉਂਕਿ ਰੱਬ ਦੇ ਨਾਲ ਮੁਹੱਬਤ ਨਹੀਂ ਪਾਈ, ਰੱਬ ਦੇ ਨਾਲ ਪਿਆਰ ਨਹੀਂ ਪਾਇਆ। ਤਾਂ ਜਿਤਨੀਆਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕੋਲ ਉਹ ਬੈਠੀਆਂ ਸੀ, ਉਹ ਤਰਲੇ ਕਰਦੀਆਂ ਨੇ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਕੋਈ ਨਿਸ਼ਾਨੀ ਤੁਹਾਨੂੰ ਸਾਨੂੰ ਦੇਵੋ ਕਿ ਅਸੀਂ ਯਾਦ ਕਰੀਏ ਕਿ ਸਾਡੇ ਨਗਰ ਦੇ ਵਿੱਚ ਇੱਕ ਇੱਦਾਂ ਦੇ ਮਹਾਂਪੁਰਸ਼ ਆਏ ਸੀ। ਅਜੇ ਤੱਕ ਉਹਨਾਂ ਨੂੰ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਨਾਂ ਦਾ ਪਤਾ ਨਹੀਂ ਕਿ ਇਹ ਸਾਧੂ ਕਿੱਥੋਂ ਆਏ ਨੇ। ਮਰਦਾਨੇ ਦਾ ਜ਼ਰੂਰ ਪਤਾ ਸੀ, ਕਿਉਂਕਿ ਮਰਦਾਨੇ ਨੇ ਦੱਸਿਆ ਸੀ ਕਿ ਮੈਂ ਰਾਏ ਭੋਜ ਦੀ ਤਲਵੰਡੀ ਦਾ ਰਹਿਣ ਵਾਲਾ, ਮੈਂ ਰੱਬ ਦੇ ਨਾਲ ਆਪਣੇ ਪਰਮਾਤਮਾ ਦੇ ਨਾਲ ਆਇਆ। ਤਾਂ ਉਹ ਕਹਿੰਦੇ ਨੇ ਕਿ ਤੁਹਾਡੀ ਗੱਲ ਕਰਦੇ ਸੀ, ਤੁਸੀਂ ਪਰਮਾਤਮਾ, ਅਤੇ ਤੁਹਾਡੇ ਜਿਤਨੇ ਤੁਸੀਂ ਸਾਡੇ ਤੇ ਰਹਿਮਤਾਂ ਕੀਤੀਆਂ ਨੇ, ਅਸੀਂ ਤੁਹਾਨੂੰ ਰੱਬ ਦਾ ਰੂਪ ਜਾਣਦੇ ਹਾਂ। ਰਹਿਮਤ ਕਰੋ, ਕਿਰਪਾ ਕਰੋ, ਸਾਨੂੰ ਬਖਸ਼ ਲਓ ਅਤੇ ਅਸੀਂ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਹਾਂ। ਸਾਨੂੰ ਧੀਆਂ ਬਣਾਓ, ਸਾਨੂੰ ਆਪਣੀਆਂ ਭੈਣਾਂ ਬਣਾਓ, ਪਰ ਸਾਨੂੰ ਹੁਣ ਅੱਗੇ ਤੋਂ ਇਹ ਸਾਡਾ ਮਨ ਰਿੱਧੀਆਂ ਸਿੱਧੀਆਂ ਨੂੰ ਅਸੀਂ ਦੂਰ ਰਹਿਣਾ ਚਾਹੁੰਦੇ ਹਾਂ, ਕਿਉਂਕਿ ਕੁਝ ਹੱਦ ਤੱਕ ਜਾ ਕੇ ਕਿਸੇ ਨੂੰ ਮੰਨ ਲਓ ਜੇ ਸਵਰਗ ਦੀ ਚਾਹਤ ਵੀ ਹੁੰਦੀ ਹੈ ਤਾਂ ਭਗਤ ਕਬੀਰ ਜੀ ਨਿਰਣਾ ਕਰਦੇ ਨੇ ਕਿ ਨਰਕ ਸੁਰਗ ਤੇ ਮੈਂ ਰਹਿਓ ਸਤਿਗੁਰ ਕੇ ਪ੍ਰਸਾਦ। ਕਿਉਂਕਿ ਦੁੱਖ ਸਵਰਗ ਵੀ ਦਿੰਦਾ ਹੈ, ਕਿਉਂਕਿ ਅਸੀਂ ਜਿਹੜਾ ਅਸੀਂ ਸਵਰਗ ਮੰਨੇ ਆ ਨਾ, ਉਹ ਦੁੱਖ ਦਿੰਦਾ। ਕਿਸੇ ਨੇ ਮਾਇਆ ਨੂੰ ਮੰਨ ਲਿਆ, ਕਿਸੇ ਨੂੰ ਚੰਗੀ ਸਹੂਲਤ ਨੂੰ ਮੰਨ ਲਿਆ, ਕਿਸੇ ਨੂੰ ਐਸ਼ੋ ਆਰਾਮ ਦੀ ਜ਼ਿੰਦਗੀ ਨੂੰ ਮੰਨ ਲਿਆ, ਕਿਸੇ ਨੇ ਚੰਗੇ ਰੁਤਬਿਆਂ ਨੂੰ ਮੰਨ ਲਿਆ। ਸਵਰਗ ਵੀ ਦੁੱਖ ਦਿੰਦਾ, ਅਸੀਂ ਮੰਨੇ ਆ। ਜਿਹਦੇ ਕੋਲ ਨਹੀਂ ਹੈ, ਜਿਹਦੇ ਕੋਲ ਹੈ, ਉਹ ਤਾਂ ਕੋਈ ਪਰਵਾਹ ਨਹੀਂ ਕਰਦਾ, ਕਿਉਂਕਿ ਉੱਥੇ ਤੱਕ ਪਹੁੰਚ ਗਿਆ, ਉਹ ਨਹੀਂ ਕਦਰ ਕਰੇਗਾ ਉਸ। ਰੁਤਬਾ ਨਹੀਂ ਹੈ, ਰੁਤਬਾ ਮਿਲ ਗਿਆ, ਉਹਦੀ ਨਹੀਂ ਕਦਰ ਕਰੇਗਾ। ਮਾਇਆ ਅੱਜ ਨਹੀਂ ਹੈ, ਮਾਇਆ ਆ ਗਈ, ਨਹੀਂ ਕਦਰ ਕਰੇਗਾ। ਦਰ ਦਰ ਦੀਆਂ ਠੋਕਰਾਂ ਖਾਂਦਾ ਸੀ, ਦਰ ਤੇ ਆ ਗਿਆ, ਉਹ ਦਰ ਦੀ ਕਦਰ ਨਹੀਂ ਕਰੇਗਾ। ਤਾਂ ਕਬੀਰ ਜੀ ਕਹਿੰਦੇ ਨੇ ਨਰਕ ਸੁਰਗ ਤੇ ਮੈਂ ਰਹਿਓ, ਕਿ ਮੈਂ ਇਹਨਾਂ ਦੀ ਦੋਨਾਂ ਦੀ ਚਾਹਤ ਨਹੀਂ ਰੱਖਦਾ। ਸਤਿਗੁਰ ਕੇ ਮਤਲਬ ਰੱਬ ਦੀ ਕਿਰਪਾ ਦੇ ਨਾਲ ਇਹਨਾਂ ਤੋਂ ਮੈਂ ਬਚਿਆ ਹੋਇਆ, ਜੇ ਮੰਗਦਾ ਤਾਂ ਮੈਂ ਰੱਬ ਨੂੰ ਮੰਗਦਾ। ਅੱਜ ਆ ਜਾਓ ਦਾਤਾ ਜੀ, ਹੁਣ ਆ ਜਾਓ ਤਾਂ ਤੁਹਾਡੀ ਮਰਜ਼ੀ ਹੈ, ਪਰ ਤੁਹਾਡੀ ਯਾਦ ਦੇ ਵਿੱਚ, ਤੁਹਾਡੀ ਉਪਮਾ ਦੇ ਵਿੱਚ, ਤੁਹਾਡੀ ਵਡਿਆਈ ਦੇ ਵਿੱਚ ਜ਼ਿੰਦਗੀ ਗੁਜ਼ਾਰਨੀ ਹੈ।
ਤਾਂ ਇਹ ਗੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਨੂੰ ਦੇਖਿਆ। ਕਹਿੰਦੇ ਭਾਈ ਇਦਾਂ ਦੀ ਆਪਣੀ ਜ਼ਿੰਦਗੀ ਬਣਾਓ, ਰੱਬ ਅੱਜ ਆ ਜੇ ਕੱਲ੍ਹ ਆ ਜੇ, ਉਹ ਰੱਬ ਦੀ ਮਰਜ਼ੀ ਹੈ ਕਦੋਂ ਤੁਹਾਨੂੰ ਦਾਤ ਬਖਸ਼ੇ। ਪਰ ਆ ਜਿਹੜਾ ਤੁਸੀਂ ਮੰਗੇ ਆ ਕਿ ਆ ਰਿੱਧੀਆਂ ਸਿੱਧੀਆਂ ਜੰਤਰ ਮੰਤਰ ਜੋ ਕੁਝ ਚਲਾਇਆ ਤੁਸੀਂ, ਇਹ ਤੁਹਾਡੇ ਨਾ ਬਖਸ਼ਣ ਯੋਗ ਨੇ। ਬਸ ਅੱਜ ਤੋਂ ਬਾਅਦ ਜਿਹੜਾ ਤੁਹਾਡੇ ਨਗਰ ਦੇ ਵਿੱਚ ਆ ਗਿਆ, ਤੁਹਾਡੇ ਘਰ ਆ ਗਿਆ, ਭੁੱਖਾ ਪਿਆਸਾ ਆ ਗਿਆ, ਤਾਂ ਤੁਹਾਡੇ ਦਰ ਤੋਂ, ਤੁਹਾਡੇ ਨਗਰ ਦੇ ਵਿੱਚੋਂ ਵਾਪਸ ਨਹੀਂ ਜਾਣਾ ਚਾਹੀਦਾ। ਉੱਥੇ ਜਿਵੇਂ ਸਤਿਗੁਰਾਂ ਨੇ ਸੰਗਲਾ ਦੀਪ ਧਰਮਸ਼ਾਲਾ ਬਣਾਈ ਸੀ, ਉੱਥੇ ਵੀ ਇੱਕ ਧਰਮਸ਼ਾਲਾ ਬਣਾਈ। ਇੱਥੇ ਆਉਣ ਜਾਣ ਦੇ ਲਈ ਇੱਥੇ ਇੱਕ ਧਰਮਸ਼ਾਲਾ ਬਣਾਈ, ਮੁਸਾਫਰਖਾਨਾ ਕਹਿ ਲਈਏ ਬਣਾਇਆ ਸਤਿਗੁਰਾਂ ਨੇ ਧਰਮਸ਼ਾਲਾ, ਕਿ ਇੱਥੇ ਬਹਿ ਕੇ ਰੱਬ ਦੀਆਂ ਗੱਲਾਂ ਹੋਣ, ਰੱਬ ਦੇ ਦਰ ਦੀਆਂ ਗੱਲਾਂ ਹੋਣ, ਤੁਹਾਡੀਆਂ ਰਿੱਧੀਆਂ ਸਿੱਧੀਆਂ ਨਾ ਹੋਣ। ਅੱਜ ਤੋਂ ਬਾਅਦ ਕੋਈ ਨੂਰ ਸ਼ਾਹ ਨਹੀਂ ਹੈ ਇੱਥੇ, ਸਿਰਫ ਤੇ ਸਿਰਫ ਇੱਕੋ ਹੀ ਨੂਰ ਹੈ, ਉਹ ਪਰਮਾਤਮਾ ਜੋ ਜਰਰੇ ਜਰਰੇ ਦੇ ਵਿੱਚ ਵਿਆਪਕ ਹੈ। ਉੱਥੇ ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਸ਼ਬਦ ਉਹਨਾਂ ਨੂੰ ਸੁਣਾਇਆ। ਉਹਨਾਂ ਦੇ ਜਿਹੜਾ ਮੱਤ ਉਹਨਾਂ ਦਾ ਬਦਲੀ ਸੀ, ਕੁਚੱਜੀਆਂ ਡੋਸੜੇ ਕਹਿੰਦੇ ਨੇ ਸਤਿਗੁਰੂ, ਉਹਨਾਂ ਦੀ ਡੋਸੜੀ ਟਿਕਾਣੇ ਤੇ ਆਈ। ਸਤਿਗੁਰਾਂ ਨੇ ਇਹਨਾਂ ਨੂੰ ਸਮਝਾਇਆ। ਅੱਗੇ ਤੋਂ ਸਤਿਗੁਰਾਂ ਦਾ ਬਹੁਤ ਸ਼ੁਕਰਾਨਾ ਕੀਤਾ। ਹੁਣ ਸਤਿਗੁਰੂ ਇੱਥੋਂ ਚਾਲੇ ਪਾਉਣਗੇ, ਉਹਨਾਂ ਦਾ ਵੈਰਾਗ ਉਹ ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਸਮਾਪਤੀ ਦਾ ਸਮਾਂ ਜੀ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।